ਓਕੇ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਸਾਡੇ ਕੋਲੇ ਆਇਆ ਹੋਇਆ ਇਹ ਮਹਿੰਦਰਾ ਛੇ ਸੌ ਪੰਜ ਡੀ ਆਈ। ਇਹ ਅਸੀਂ ਹੀ ਇੱਥੋਂ ਏਜੰਸੀ ਚੋਂ ਦਵਾਇਆ ਸੀ ਇਹਨਾਂ ਨੂੰ, ਗੁਜਰਾਤ ਗੁਜਰਾਤ ਦੇ ਵਿੱਚ ਇਹ ਜਾਣਾ। ਇਹ ਗੁਜਰਾਤੀਆਂ ਨੂੰ ਇਹ ਟਰੈਕਟਰ ਅਸੀਂ ਇੱਥੇ ਦਵਾਇਆ ਸੀ ਤੇ ਦਬਾਉਣ ਤੋਂ ਬਾਅਦ ਇਹਨਾਂ ਦੀ ਡਿਮਾਂਡ ਸੀ ਸਾਡਾ ਕੈਬਨ ਤੁਸੀਂ ਤਿਆਰ ਕਰਕੇ ਦਿਓ। ਤੇ ਪਹਿਲਾਂ ਤੁਸੀਂ ਅੰਦਰੋਂ ਦੇਖੋ, ਫਿਰ ਆਪਾਂ ਬਾਅਦ ਚ ਗੱਲ ਕਰਦੇ ਹਾਂ ਸਾਰੀ। ਇਹਦੇ ਸਾਰੇ ਦੇਖੋ ਚਾਰ ਸਪੀਕਰ ਲਾਤੇ, L C D, back camera, wiper ਆ ਗਏ ਦੋਨੇ ਅੱਗੇ ਪਿੱਛੇ, ਸਾਰਾ ਕੁਝ ਬਣੇ ਇਹਦੇ ਵਿੱਚ ਲਾਇਆ। ਆਹ ਦੇਖੋ ਜਾਲੀਆਂ ਇਹਦੀਆਂ ਦੋ ਜਿਹੜੀਆਂ ਇਹਨੂੰ ਸਾਹ ਦਾ ਕੰਮ ਕਰਦੀਆਂ ਨੇ ਇਹ। ਤੇ ਇਹਦੇ ਵਿੰਡੋ ਆਪਾਂ ਲਾ ਕੇ ਦਿੱਤੀਆਂ ਇਹਨੂੰ ਦੋ। ਉਸ ਤੋਂ ਬਾਅਦ ਇੱਧਰ ਆ ਜਾਓ ਸਾਈਡ ਤੇ, ਇਹ ਬੰਪਰ ਲਵਾ ਕੇ ਦਿੱਤਾ ਆਪਾਂ ਨੇ ਇਹਨਾਂ ਨੂੰ। ਉਸ ਤੋਂ ਬਾਅਦ ਇੱਕ ਵਿੰਡੋ ਇੱਧਰ ਆ ਗਈ ਸਾਈਡ ਤੇ। ਇੱਧਰੋਂ ਦੇਖੋ ਅੰਦਰ ਸਾਰੇ ਮੈਟਿੰਗ ਹੋ ਗਈ, ਕੱਪੜਾ ਸਾਰਾ ਆਪਾਂ ਨੇ ਇਹ ਲਾਇਆ ਇਹਦੇ ਵਿੱਚ। ਐਲ ਸੀ ਡੀ ਹੋ ਗਈ ਸਾਈਡ ਤੇ ਮਗਰਾੜ ਦੇ ਉੱਤੇ, ਉੱਪਰ ਕੰਬਲ ਮੈਟ ਹੋ ਗਿਆ, ਨਾਲ ਇਹਦੇ ਆਪਣੇ ਕੰਬੀਨੇਸ਼ਨ ਕਰਤਾ ਇਹਦਾ ਸਾਈਡ ਤੇ ਲਾ ਕੇ ਇਹਦੇ ਕੱਪੜਾ। ਉਸ ਤੋਂ ਬਾਅਦ ਆ ਸਾਈਡਾਂ ਤੇ ਮੈਟ ਲਾਤਾ ਵੀ ਇਹ ਖਰਾਬ ਨਾ ਹੋਵੇ, ਕੋਈ ਪਾਟੇ ਨਾ ਚੀਟੇ ਨਾ, ਕੁਛ ਨਹੀਂ ਹੁੰਦਾ ਇਹਦੇ ਨਾਲ। ਤੇ ਉਸ ਤੋਂ ਬਾਅਦ ਤੁਹਾਨੂੰ ਆਹ ਦਿਖਾਉਂਦੇ ਆ, ਦੇਖੋ ਡਬਲ ਇਹਦੇ ਚ ਆਪਣੇ ਬਾਹਰ ਇਹਦੇ ਵਿੱਚ ਰਬੜ ਪੈਂਦੀ ਕਰਤੀ, ਗਲਾਈ ਵਾਲੇ ਸ਼ੀਸ਼ੇ ਆ ਗਏ, ਇੱਕ ਇਹਦੇ ਪਿੱਛੇ ਸਾਈਡ ਤੇ ਪਿੱਛੇ ਵਿੰਡੋ ਆ ਗਈ, ਇਹਦੇ ਵੀ ਵਾਈਪਰ ਲਾਤਾ, ਐਲ ਈ ਡੀਆਂ ਲਾਤੀਆਂ, ਲਾਈਟਾਂ ਲਾਤੀਆਂ, ਬੈਕ ਬੱਤੀਆਂ, ਵੀ ਦੂਰੋਂ ਪਤਾ ਲੱਗਦਾ ਰਹੇ ਵੀ ਖੇਤ ਦੇ ਵਿੱਚ ਕੋਈ ਚੀਜ਼ ਚੱਲ ਰਹੀ ਹੈ, ਘੁੰਮਣ ਵਾਲੀ ਬੱਤੀ ਲਾਤੀ। ਆਹ ਦਿਖਾ ਵੀ ਇੱਧਰ ਆ ਕੇ ਡਾਕਟਰ, ਆਹ ਦਿਖਾ ਡਾਕਟਰ, ਇਹ ਦੇਖ ਆਪਾਂ ਸ਼ੀਸ਼ੇ ਲਾਤੇ। ਹੂੰ ਇਹ ਸ਼ੀਸ਼ਾ ਤਾਂ ਲਾਇਆ ਇਹਦੇ ਵਿੱਚ, ਇੱਥੇ ਹੁੱਕ ਇਹਦੇ ਦਿਖਦੀ ਰਹੇ ਸਾਹਮਣੇ ਵੀ ਆਹ ਹੁੱਕ ਪਈ ਹੋਈ ਹੈ ਜਾਂ ਗੁੱਲਾ ਪਾਉਣਾ ਹੈ, ਕੁਛ ਵੀ ਪਾਉਣਾ ਬੰਦੇ ਨੇ, ਇਹ ਸਾਰਾ ਉੱਪਰੋਂ ਬੈਠੇ ਨੂੰ ਬੰਦੇ ਨੂੰ ਸਾਰਾ ਕੁਝ ਦਿਖੇ, ਤਾਕੀ ਖੋਲ੍ਹਣ ਦੀ ਲੋੜ ਨਹੀਂ ਪੈਣੀ। ਇੱਧਰ ਆ ਜਾਓ ਹੁਣ। ਇੱਥੇ ਆ ਸਾਈਡ ਤੇ ਆਪਾਂ ਨੇ ਇਹਦੀ ਪੌੜੀ ਲਾਤੀ ਇੱਕ। ਪੌੜੀ ਲਾਉਣ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਿਖਾਉਣ ਲੱਗਿਆ, ਇਹ ਆਪਾਂ ਨੇ ਇੱਕ ਹੋਰ ਇਹਦੇ 'ਚ ਪਲੱਸ ਪੁਆਇੰਟ ਕਰਿਆ, ਇਹਦੀ ਜਿਹੜੀ ਬੈਟਰੀ ਬਾਕਸ ਹੈ ਇਹ ਪੌੜੀ ਦੇ ਨਾਲ ਹੀ ਸਾਈਡ ਤੇ ਨਿਕਲ ਜੂਗੀ ਬਾਹਰ, ਯਾਨੀ ਕਿ ਪੌੜੀ ਨੂੰ ਐ ਆਪਾਂ ਖੋਲਾਂਗੇ ਸਾਈਡ ਤੇ, ਵਿੱਚੇ ਆ ਜੂਗੀ ਇਹ, ਬਾਹਰ ਆ ਜੂਗੀ ਸਾਈਡ ਤੇ। ਤੇ ਇਹ ਆਪਣੀ ਪਲੱਸ ਪੁਆਇੰਟ ਕਰਿਆ ਥੋੜ੍ਹਾ ਜਿਹਾ। ਬਾਕੀ ਤੁਸੀਂ ਆਪਾਂ ਉਹ ਦੇਖੋ ਇਹਦੇ ਕੰਡੈਂਸਰ ਹੈ ਜਿਹੜਾ ਛੱਤ ਤੇ ਲਾਤਾ, ਪੰਜ ਸੌ ਅੱਠ ਦਾ ਕੰਪਰੈਸ਼ਰ ਲਾਤਾ ਇਹਨੂੰ। ਉਸ ਤੋਂ ਬਾਅਦ ਤੁਸੀਂ ਇਹਦੇ ਸਾਰੀ ਲੁੱਕ ਦੇਖੋ। ਜੇ ਕਿਸੇ ਨੇ ਵੀ ਮੇਰੇ ਵੀਰ ਨੇ ਲਵਾਉਣਾ ਤਾਂ ਸਾਡੇ ਪਹਿਲਾਂ ਸਾਰਿਆਂ ਨੂੰ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟਾਂ ਦੇ ਵਿੱਚ ਦੱਸੋ ਸਾਨੂੰ ਤੁਹਾਡੀ ਸਾਨੂੰ ਵੀ ਤੁਹਾਨੂੰ ਸਾਡੀ ਚੀਜ਼ ਕਿਵੇਂ ਲੱਗੀ ਇਹ। ਤੇ ਜੇ ਕਿਸੇ ਨੇ ਵੀ ਮੇਰੇ ਵੀਰ ਨੇ ਲਵਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਅਠਾਨਵੇਂ ਇੱਕ ਪੰਤਾਲੀ ਸਤਾਹਠ ਚਾਰ ਸੌ ਉੱਨੀ ਮੇਰਾ ਨੰਬਰ ਹੈ। ਅੱਠ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਤੁਸੀਂ ਜਿਵੇਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਤੇ ਦੇਖੋ ਜੀ ਦੂਰੋਂ ਲੁੱਕ। ਉੱਪਰ ਇਹਦੇ ਆਪਣੇ ਇਹਦੇ ਸਾਈਡਾਂ ਤੇ ਜਾਲੀਆਂ ਲਾਤੀਆਂ, ਹਵਾ ਹੁਵਾ ਵੀ ਜ਼ਿਆਦਾ ਜ਼ਿਆਦਾ ਜਿਹੜਾ ਗਰਦਾ ਨਾ ਜਾਵੇ, ਉਹ ਸਾਈਡ ਤੇ ਹੀ ਰਹਿ ਜੇ ਬਸ ਇਹਦੇ। ਇਹ ਹੁਣ ਬੰਦੇ ਤਿਆਰੀ ਕਰਨ ਲੱਗੇ ਹੋਏ ਨੇ, ਟਰਾਲੀ ਪਾਉਣ ਲੱਗੇ ਹੋਏ ਨੇ, ਟਰਾਲੀ ਲਿਆਂਦੀ ਇਹਨਾਂ ਨੇ। ਇਹ ਜਾਊਗੀ, ਇਹ ਇਹ ਸਾਡਾ ਟਰੈਕਟਰ ਜਾਊਗਾ ਗੁਜਰਾਤ, ਗੁਜਰਾਤ ਜਾਊਗਾ। ਉੱਥੇ ਜਾ ਕੇ ਦੇਖੋ ਸਾਨੂੰ ਕੀ ਇਹਨਾਂ ਦਾ ਫੀਡਬੈਕ ਮਿਲਦਾ। ਫਿਰ ਅਸੀਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਇੱਕ ਹੋਰ ਟਰੈਕਟਰ ਕੁਬੋਟਾ ਤਿਆਰ ਹੋਣ ਲੱਗ ਰਿਹਾ, ਉਹ ਕੱਲ੍ਹ ਨੂੰ ਜਾਂ ਪਰਸੋਂ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।